ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਓਏ ਆਵਾਜ਼ ਕੱਟ ਕਰੋ ਓਏ ਪਿਛਲੇ। ਲਓ ਜੀ ਮਿੱਤਰੋ, ਰਾਤ ਦਾ ਪੈ ਰਿਹਾ ਮੀਂਹ। ਰਾਤ ਆਪਾਂ ਇੱਥੇ ਵੀਡੀਓ ਬੰਦ ਕੀਤੀ ਸੀ ਕੱਲ੍ਹ ਵਾਲੀ, ਤੇ ਇੱਥੋਂ ਹੀ ਸਟਾਰਟ ਕਰ ਲਈ। ਅਸੀਂ ਇਸ ਟਾਈਮ ਹੈਗੇ ਆ ਪੂਰਨੀਆ ਦੇ ਵਿੱਚ, ਤੇ ਰੋਡ ਅਸੀਂ ਹੋਰ ਜਾ ਰਹੇ ਸੀ ਕੋਈ, ਤੇ ਉੱਥੇ ਲੱਗ ਗਿਆ ਜਾਮ ਬਹੁਤ ਤਗੜਾ। ਉੱਥੋਂ ਘੁੰਮ ਕੇ ਵਾਪਸ ਆ ਕੇ ਫਿਰ ਇੱਥੇ ਪੂਰਨੀਆ 'ਚ ਵਾਪਸ ਆਏ ਆ, ਤੇ ਹੁਣ ਬਾਜ਼ਾਰ ਦੇ ਵਿੱਚ ਦੀ ਲੰਘ ਕੇ ਕ੍ਰਾਸ ਕਰਕੇ ਅੱਗੇ ਹਾਈਵੇ ਚੜ੍ਹਨਾ ਪੈਣਾ। ਤਾਂ ਵੀਡੀਓ ਹਜੇ ਸ਼ੁਰੂ ਨਹੀਂ ਕੀਤੀ ਸੀ, ਮੈਂ ਕਿਹਾ ਚੱਲ ਫਿਰ ਇੱਥੋਂ ਹੀ ਸ਼ੁਰੂ ਕਰਦੇ ਹਾਂ। ਹੁਣ ਰਸ਼ ਬਹੁਤ ਜ਼ਿਆਦੇ। ਕਹਿੰਦੇ ਬਿਹਾਰ 'ਚ ਮੀਂਹ ਨਹੀਂ ਪੈਂਦੇ। ਕੌਣ ਕਹਿੰਦਾ ਬਿਹਾਰ 'ਚ ਮੀਂਹ ਨਹੀਂ ਪੈਂਦਾ?
ਪੈਂਦਾ ਵਾ।
ਕਿਹਨੇ ਕਿਹਾ ਸੀ ਬਾਈ?
ਮੈਂ ਕਿਹਾ ਸੀ।
ਫੇਰ ਆਹ ਦੇ ਪਈ ਜਾਂਦਾ ਬਾਹਰ, ਦੇਖ ਕਿੰਨਾ ਮੀਂਹ ਪਈ ਜਾਂਦਾ। ਦੇਖ ਇੱਧਰ ਉੱਪਰ ਵੀ ਮੀਂਹ ਪਈ ਜਾਂਦਾ ਦੇਖ। ਲਓ ਵੀ ਮਿੱਤਰੋ, 10 ਵੱਜਣ ਵਾਲੇ ਆ ਜੀ, ਆਪਾਂ ਪਹੁੰਚਣ ਵਾਲੇ ਆ ਮੁਜ਼ੱਫਰਨਗਰ। ਮੁਜ਼ੱਫਰਪੁਰ,
ਮੁਜ਼ੱਫਰਪੁਰ।
ਮੁਜ਼ੱਫਰਪੁਰ, ਮੁਜ਼ੱਫਰਨਗਰ ਕਿਹੜਾ ਹੈ? ਮੁਜ਼ੱਫਰਪੁਰ। ਚਲੋ ਜੀ, 135 ਰੁਪਏ ਟੋਲ ਲੱਗ ਚੁੱਕਿਆ ਹੈ।
ਅੱਗੇ ਸ਼ਿਕਾਰਾ ਆ ਰਿਹਾ, ਸ਼ਿਕਾਰਾ ਫੈਮਿਲੀ ਰੈਸਟੋਰੈਂਟ।
ਚੱਕ ਪੈ ਗਏ ਜੀ 135 ਰੁਪਏ।
ਕਿੱਧਰ? ਇੱਧਰ ਵਾਲੇ ਪਾਸੇ।
ਤੇ ਆਹ ਗਹਿਰਾ ਗਹਿਰਾ ਬੱਦਲ ਜਿਹੜਾ ਇਹ ਆਪਣੇ ਨਾਲ ਨਾਲ ਹੀ ਆ ਰਿਹਾ ਜਦੋਂ ਤੋਂ ਆਪਾਂ ਕਿੱਥੇ ਰੁਕੇ ਸੀ ਰਾਤ? ਕਿਸ਼ਨਗੰਜ, ਕਿਸ਼ਨਗੰਜ।
ਕਿਸ਼ਨਗੰਜ।
ਤੇ ਆਪਾਂ ਚੱਲੇ ਹੋਏ ਹਾਂ ਜੀ ਮਾਰਨਿੰਗ 5 ਵਜੇ ਦੇ, ਤੇ ਹਜੇ ਬ੍ਰੇਕਫਾਸਟ ਮਤਲਬ ਰੋਟੀ ਰੂਟੀ ਖਾਣੀ ਆ, ਹਲਕਾ ਫੁਲਕਾ ਦਾ ਆਪਾਂ ਗੱਡੀ ਦੇ ਵਿੱਚ ਜੋ ਵੀ ਸਮਾਨ ਆਏਗਾ ਉਹ ਆਪਾਂ ਛਕ ਲਿਆ।
ਡੈਡੀ ਜੀ, ਆਪਾਂ ਰਾਤ ਨੂੰ ਪੈਂਦੇ ਨਾ, ਆਪਾਂ ਇਹ ਗੱਡੀ ਲੈ ਕੇ ਤੁਰ ਜਾਣਾ ਸੀ, ਫਿਰ ਜਮਾਂ ਦਿਨੇ ਆਪਾਂ ਘਰੇ ਵੜਨਾ ਸੀ।
ਹਾਂਜੀ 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 ਹਾਂ, ਅੱਛਾ ਠੀਕ ਆ। ਹਾਂ, ਤੂੰ ਦਿਨੇ ਸਾਰੀ ਦਿਹਾੜੀ ਸੁੱਤਾ ਰਿਹਾ ਗੱਡੀ 'ਚ, ਤੇ ਰਾਤ ਵੀ ਸੁੱਤਾ ਰਿਹਾ। ਹੁਣ ਫੇਰ ਕਹਿੰਦਾ ਮੈਨੂੰ ਨੀਂਦ ਆਉਂਦੀ ਆ, ਮੈਂ ਸੌਣਾ। ਤੇ ਗੱਡੀ ਕੌਣ ਚਲਾਉਂਦਾ?
ਡੈਡੀ।
ਡੈਡੀ। ਡੈਡੀ ਤੇ ਸੈੱਲ ਪਾਏ ਆ, ਡੈਡੀ ਨੂੰ ਵੀ ਨੀਂਦ ਆਉਂਦੀ ਆ। ਵਾਹ, ਵਿਊ ਦੇਖੋ ਤੁਸੀਂ, ਮੌਸਮ ਦੇਖੋ ਮੌਸਮ। ਰੱਬ ਕਹਿੰਦਾ ਵੀ ਤੁਹਾਨੂੰ ਗਰਮੀ ਮਹਿਸੂਸ ਹੋਣ ਨਹੀਂ ਦੇਣੀ ਆਪਾਂ ਪੰਜਾਬ ਦੇ ਵਿੱਚ।
ਸ਼ੀਸ਼ੇ ਤੋਂ ਲਾਈਏ।
ਉਧਰ ਹੁਣ ਅਸੀਂ ਹੈਗੇ ਬਿਹਾਰ 'ਚ, ਤੇ ਮੀਂਹ ਨਾਲ ਦੀ ਨਾਲ ਆ ਰਿਹਾ, ਠੰਡਾ ਰੱਖ ਰਿਹਾ ਰੱਬ ਐ ਨਾਲ ਦੀ ਨਾਲ ਕੰਮ। ਹੁਣ ਵਧੀਆ ਜਿਹਾ ਕੋਈ ਰੈਸਟੋਰੈਂਟ ਦੇਖ ਕੇ ਰੁਕਦੇ ਆਂ, ਫਿਰ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਨਿਕਲਦੇ ਆਂ ਅੱਗੇ।
ਪੰਜਾਬ ਚ ਸੁੱਕਾ ਹਜੇ, ਬਸ ਲਿਆਉਂਦੇ ਆ ਮੀਂਹ।
ਪੰਜਾਬ 'ਚ ਹਜੇ ਸੁੱਕਾ ਤੇ ਬਸ ਲਈ ਆਉਂਦੇ ਅਸੀਂ ਮੀਂਹ ਇਧਰੋਂ ਬਾਈ, ਟੈਨਸ਼ਨ ਨਾ ਲਿਓ, ਆ ਗਏ ਆ ਗਏ, ਬਸ ਪਰਸੋਂ ਚੌਥੇ ਤੱਕ ਆ ਜਾਣਾ ਅਸੀਂ। ਰੋਡ ਤੋਂ ਮੋਟਰਸਾਈਕਲ ਹਟਾ ਰਹੇ ਆ, ਬਾਈਕ ਗੱਡੀਆਂ ਜੋ ਵੀ ਆ ਉਹਦੇ ਰੋਡ ਤੋਂ ਆ ਉਹਦੇ ਆਨਲਾਈਨ ਚਲਾਉਣ ਨਾਲ ਦੀ ਨਾਲ ਉਹਦੇ ਉਹ ਚੱਕ।
ਹਾਂ।
ਕਰਤਾ ਕਰਤਾ ਚਲਾਨ ਤਾਂ ਹੋ ਗਿਆ। ਉਹਦੇ ਲਾ ਇੱਥੇ
ਹਾਏ, ਛਾਣ ਨਹੀਂ ਦਿੰਦੇ ਨਾ।
ਬਸ ਹੁਣ ਉਹ ਪਹਿਲਾਂ ਗੱਡੀਆਂ ਵੀ ਖੜੀਆਂ ਸੀ ਤੇ ਗੱਡੀਆਂ ਵੀ ਚੱਕੀਆਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪਟਨੇ ਤੇ ਅੱਜ ਥੋੜਾ ਜਿਹਾ ਸਫ਼ਰ ਲੰਬਾ, ਤੁਹਾਨੂੰ ਟਾਵੇਂ ਟਾਵੇਂ ਵਿੱਚ ਵਿੱਚ ਸ਼ਾਟ ਦਿਖਾਵਾਂਗੇ। ਲਓ ਜੀ ਮਿੱਤਰੋ, ਮੀਂਹ ਨਹੀਂ ਅੱਜ ਹਟਦਾ। ਮੀਂਹ ਤਾਂ ਆਪਾਂ ਨਾਲ ਹੀ ਲੈ ਕੇ ਆਏ ਆ ਉੱਥੋਂ। ਉਹ ਉਹਦੇ ਲਟਿਆ ਪਿਆ, ਲੜਿਆ ਪਿਆ ਕਹਿੰਦੇ ਚੋਬਰ। ਲਓ ਜੀ ਆਪਾਂ ਨਹੀਂ ਸੌਰੀ, ਉਦੋਂ ਆਪਾਂ ਮੁਜ਼ੱਫਰਪੁਰ ਹਨਾ, ਮੁਜ਼ੱਫਰਪੁਰ ਸੀ, ਹਾਂ ਮੁਜ਼ੱਫਰਪੁਰ ਦੇ ਬਾਹਰ ਬਾਹਰ ਦੀ ਸੀਗੇ ਤੇ ਪਟਨਾ ਸਾਹਿਬ ਦੇ ਨੇੜੇ ਹੀ ਸੀਗੇ। ਤੇ ਹੁਣ ਆਪਾਂ ਹੈਗੇ ਆ ਪਟਨਾ ਸਾਹਿਬ ਦੇ ਬਾਹਰ ਬਾਹਰ ਦੀ ਕ੍ਰੋਸ ਕਰ ਰਹੇ ਆ ਤੇ ਹੁਣ ਆਪਾਂ ਬਸ ਬਾਹਰੋਂ ਹੀ ਮੱਥਾ ਟੇਕ ਰਹੇ ਆ। ਮੱਥਾ ਟੇਕਣ ਅੰਦਰ ਬਾਜ਼ਾਰ 'ਚ ਤਾਂ ਇਸ ਵੇਲੇ ਬਹੁਤ ਰਸ਼ ਹੋਊਗਾ। ਅੰਦਰ ਗੁਰਦੁਆਰਾ ਸਾਹਿਬ ਅੰਦਰ ਬਾਜ਼ਾਰ 'ਚ ਆ, ਉਹ ਤੁਸੀਂ ਦੇਖਿਆ ਹੀ ਹੋਇਆ। ਤੇ ਬਸ ਹੁਣ ਆਪਾਂ ਬਾਹਰ ਬਾਹਰ ਦੀ ਜਾ ਰਹੇ ਆ ਹਾਜੀਪੁਰ। ਹਾਜੀਪੁਰ ਤੋਂ ਫਿਰ ਆਪਾਂ ਜਿਹੜਾ ਉਹ ਔਰੰਗਾਬਾਦ, ਔਰੰਗਾਬਾਦ ਹੀ ਨਹੀਂ ਨਹੀਂ ਕੀ ਨਾਂ ਲਈ ਜਾਂਦੇ, ਆਜਮਗੜ੍ਹ, ਕਿੱਧਰ ਕੀ ਬੋਲੀ ਹੈ, ਆਜਮਗੜ੍ਹ।
ਨਹੀਂ ਨਹੀਂ, ਆਜਮਗੜ੍ਹ, ਆਜਮਗੜ੍ਹ।
ਆਜਮਗੜ੍ਹ ਤੋਂ ਅੱਗੇ ਉਹ ਹਾਈਵੇ ਚੜ੍ਹ ਜਾਣਾ ਆਪਾਂ ਜਿਹੜਾ ਲਖਨਊ ਨੂੰ ਜਾਂਦਾ ਸਿੱਧਾ 350 ਕਿਲੋਮੀਟਰ। ਤੇ ਆਪਾਂ ਦੇਖਦੇ ਹਾਂ ਬਸ ਕਿੱਥੇ ਤੱਕ ਪਹੁੰਚਦੇ ਹਾਂ। ਜੇ ਲਖਨਊ ਤੱਕ ਪਹੁੰਚਿਆ ਗਿਆ ਤਾਂ ਲਖਨਊ ਤੱਕ, ਜੇ ਆਪਾਂ ਟਾਈਮ ਨਾਲ ਲਖਨਊ ਪਹੁੰਚ ਗਏ ਤਾਂ ਫਿਰ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਆਪਾਂ ਫਿਰ ਲਖਨਊ ਹੀ ਰਵਾਂਗੇ। ਓਕੇ ਜੀ, ਆ ਜਾਓ। ਆਪਾਂ ਹੈਗੇ ਹਾਂ ਜੀ ਗੰਗਾ ਵਾਲੇ ਪੁਲ ਤੇ। ਆਹ ਗੰਗਾ ਇੱਧਰ ਦੇਖ ਨਹੀਂ ਰਹੀ ਇੱਥੋਂ ਮੂਹਰੇ, ਇੱਧਰ ਉਹ ਆਉਂਦਾ ਪੁਲ, ਪੁਲ ਜਿਹਾ ਆਉਂਦਾ, ਇੱਧਰੋਂ ਵੀ ਨਹੀਂ ਦਿਖਦੀ।
ਇੱਧਰ
ਚਲੋ ਕੋਈ ਨਹੀਂ, ਤੁਸੀਂ ਪੁਲ ਦੇਖੋ।
ਅੰਨਿਆਂ ਵੱਡੀਆਂ ਵੱਡੀਆਂ ਵੋਟਾਂ,
ਹੈਂ
ਅੰਨਿਆਂ ਵੱਡੀਆਂ ਵੱਡੀਆਂ ਵੋਟਾਂ।
ਅੱਛਾ ਬੋਟਾਂ ਤਾਂ ਉਹ ਬੋਟਾਂ ਫਿਰਦੀਆਂ ਵਿੱਚ, ਉਹ ਦਿਖਾਈ ਚੱਕ ਕੇ, ਉਹ ਬੋਟਾਂ ਨਹੀਂ ਦਿਖਦੀਆਂ,
ਹਾਂ,
ਦਿਖਣੀਆਂ ਨਹੀਂ। ਸੌਰੀ ਗਾਇਸ, ਬੋਟਾਂ ਦੇਖਦੇ ਨੇ, ਤੁਹਾਨੂੰ ਆਉਣਾ ਪੈਣਾ ਇੱਥੇ ਦੇਖਣ ਲਈ। ਕਿਸ਼ਤੀਆਂ ਫਿਰਦੀਆਂ ਵੱਡੀਆਂ ਵੱਡੀਆਂ ਵਿੱਚ, ਦੂਜੀਆਂ ਮਛਲੀਆਂ ਫੜਨ ਵਾਲੀਆਂ।
ਮੈਂ ਅੱਛਾ ਬਣੂਗਾ
ਵਿੱਚ ਜਹਾਜ਼ ਵੀ ਆ ਵੱਡਾ ਇੰਜਨ ਵਾਲਾ। ਇੱਕ ਹੋਰ ਜਹਾਜ਼ ਸੀਗਾ ਬਹੁਤ ਵੱਡਾ, ਜਿਵੇਂ ਟਾਈਟੈਨਿਕ ਹੁੰਦਾ ਉਹਦਾ।
ਉਹਦਾ ਡਬਲ
ਉਹ ਸੱਚੀ ਫਿਰਦਾ ਉਹ ਉਹਦੇ। ਜੇ ਦੇਖਦੇ ਹੋਣਗੇ ਤਾਂ ਮੈਂ ਇੱਕ ਮਿੰਟ ਜ਼ੂਮ ਕਰਦਾ, ਤੁਸੀਂ ਦੇਖ ਆਪੇ ਲਓ, ਮੇਰਾ ਧਿਆਨ ਲੱਗ ਗਿਆ।
ਜ਼ਬਰਦਸਤ।
ਦੇਖਦਾ ਉਧਰਲੀ ਸਾਈਡ, ਉਹ ਉਹਦੇ ਸਾਹਮਣੇ ਫਿਰਦਾ ਗੱਡਾ ਜਹਾਜ਼ ਦੇ, ਦੇਖਦਾ?
ਕਿਸ਼ਤੀਆਂ ਆਈਆਂ,
ਉਹ ਨਹੀਂ, ਬਹੁਤ ਵੱਡਾ ਜਹਾਜ਼ ਆ ਉਹਦੇ ਯਾਰ ਉਹਦੇ।
ਇਕੱਠੀਆਂ ਖੜੀਆਂ ਕਿਸ਼ਤੀਆਂ।
ਉਹ ਦੇਖੋ, ਦੇਖਦੀਆਂ ਦੇਖਦੀਆਂ ਵਿੱਚ ਦੀ।
ਹੂੰ।
ਧਿਆਨ ਦਿਓ, ਧਿਆਨ ਦਿਓ, ਦਿਖ ਰਹੀਆਂ, ਦਿਖ ਰਹੀਆਂ, ਦਿਖ ਰਹੀਆਂ, ਮੈਨੂੰ ਲੱਗਦਾ ਵੀ ਦਿਖ ਰਹੀਆਂ। ਇੱਦਾਂ ਹੀ ਸੀਗੀਆਂ ਕਾਫੀ ਸਾਰੀਆਂ।
हम तो सीधा जा रहे हैं, इधर से घूम के आ रहा है रास्ता ऊपर को और हम लोग सीधा जा रहे हैं। ਉਹ ਦੇਖੇ ਆ ਲਾਈਟਾਂ ਹੀ ਸਾਰੇ ਲਾ ਕੇ ਨਾ ਤੇ ਐਂ ਲੱਗਦਾ ਵੀ ਪਤਾ ਨਹੀਂ ਕੌਣ ਆ ਗਿਆ।
ਉਹ ਦੇਖ ਲਓ ਗੰਗਾ।
वो देखिए गंगा,
ਗੰਗਾ ਰੱਬ।
गंगा में न, वो नदी नहीं है, वो किश्ती चल रही है गंगा में, आर से पार जाने के लिए है। ਓ ਹੋ ਹੋ ਹੋ, ਲਓ ਜੀ ਲਓ, ਇੱਕ ਵਾਰੀ ਫੇਰ ਮੀਂਹ ਆ ਗਿਆ। ਆਪਾਂ ਹੈਗੇ ਆ ਜੀ ਬਕਸਰ। ਬਕਸਰ ਪਹੁੰਚਣ ਵਾਲੇ 37 ਕਿਲੋਮੀਟਰ ਰਹਿੰਦਾ। ਸਰਚ ਕਰਕੇ ਦੇਖ ਸਕਦੇ ਹੋ ਤੁਸੀਂ ਬਕਸਰ ਹੈ ਕਿੱਥੇ ਆ। ਮੀਂਹ ਆ ਗਿਆ ਇੱਕਦਮ ਫੇਰ। ਸਵੇਰ ਦੇ ਜਦੋਂ ਦੇ ਆਪਾਂ ਚੱਲੇ ਹੋਏ ਆ, ਬਸ ਆਪਾਂ ਅੱਜ ਮੀਂਹ ਦਾ ਹੀ ਵਲੌਗ ਬਣਾਉਣਾ ਬਾਰ-ਬਾਰ, ਬੜਾ ਲੰਬਾ ਚੌੜਾ ਵਲੌਗ ਨਹੀਂ ਬਣਾਉਣਾ। ਬਸ ਜਦੋਂ ਛਰਾਟਾ ਆਇਆ ਕਰੂ ਉਦੋਂ ਹੀ ਤੁਹਾਨੂੰ ਦੱਸਿਆ ਕਰਾਂਗੇ ਕਿੱਥੇ ਆ ਗਈ। ਅਰੇ ਵਾਹ, ਅਰੇ ਵਾਹ,
ਫੋਟੋ ਸ਼ੂਟ ਹੋ ਰਹਾ।
दोपहर में इतनी धूप में फोटो शूट हो रहा है। ਲਓ ਵੀ ਮਿੱਤਰੋ, ਆਪਾਂ ਬਿਹਾਰ ਚੜਤਾ ਤੇ ਇੱਧਰ ਹੁਣ ਸਾਹਮਣੇ ਯੂਪੀ ਆ। ਆਹ ਦਰਿਆ ਇਹਦਾ ਹੈਗਾ ਬਾਰਡਰ ਤੇ ਉਧਰ ਸੀਗਾ ਬਿਹਾਰ, ਪਿੱਛੇ ਬਿਹਾਰ ਸੀ, ਸਾਹਮਣੇ ਯੂਪੀ।
ਇੱਧਰ ਕੀ ਆ?
ਹੁਣ ਆਪਾਂ ਯੂਪੀ ਚ ਐਂਟਰ ਕਰ ਰਹੇ ਹਾਂ।
ਤੇ ਆ ਕੀ ਆ ਇੱਧਰ?
ਕਿੱਧਰ? ਇੱਧਰ। ਇੱਧਰ ਆਪਾਂ ਸਮਾਨ ਲੈ ਲਿਆ ਖਾਣ ਪੀਣ ਵਾਲਾ। ਆਹ ਦੇਖ ਢੇਰ ਲਾਇਆ, ਇਹ ਲੈ ਲਈਆਂ ਟੌਫੀਆਂ ਲੈ ਲਈਆਂ।
ਅੱਧੀ
ਆਹ ਕਿਉਂ ਆਹ ਦੇ ਇਧਰ ਕਰਚ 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 ਕਰਚ, ਚੱਲ ਚੱਲ ਚੱਲ। ਉਹ ਉਹੀ ਨਿਸ਼ਾਨ ਆ ਗਿਆ ਜਿਹੜਾ ਆਪਾਂ ਜਦੋਂ ਬਿਹਾਰ ਚ ਐਂਟਰ ਕਰਨ ਲੱਗੇ ਤੁਹਾਨੂੰ ਦਿਖਾਇਆ ਸੀਗਾ। ਆਹ ਦੇਖੋ ਜੀ। ਲਓ ਜੀ, ਆਪਾਂ ਹੁਣ ਛੱਡ ਚੱਲੇ ਬਿਹਾਰ ਤੇ ਐਂਟਰ ਕਰਕੇ ਯੂਪੀ ਚ। ਹੁਣ ਮੁੜਦਾ ਆਪਾਂ ਇੱਥੋਂ ਖੱਬੇ। ਲੈ ਦੇਖ ਰੌਣਕਾਂ ਯੂਪੀ ਚ ਵੜਨ ਸਾਰੀ ਆਟੋ ਹੀ ਆਟੋ, ਇਲੈਕਟ੍ਰਿਕ ਆਟੋ। ਲੈ ਇਹ ਲੈ
ਫਟਿਆ ਫਟਿਆ ਹੋਇਆ ਆਟੋ ਦੇਖ, ਫਟਿਆ ਹੋਇਆ ਆਟੋ ਪਿੱਛੇ ਲੰਘ ਗਿਆ।
ਹੈ
ਫਟਿਆ।
ਉਹ ਹਾਂ,
ਫਟਿਆ ਹੋਇਆ ਆਟੋ, ਉਹ ਪਿੱਛੋਂ ਖੁੱਲਿਆ ਹੋਣਾ।
ਖੁੱਲਿਆ ਨੀ ਗਾ।
ਲਓ ਜੀ, ਮੁੜਨ ਸਾਰ ਖੱਬੇ ਹੱਥ ਪਹਿਲਾ ਪੰਪ ਜਿਹੜਾ ਯੂਪੀ ਦਾ ਪੈਟਰੋਲ ਪੰਪ ਹੈ ਜੀ। ਜਿਵੇਂ ਕਹਿੰਦੇ ਨੇ ਵੀ ਆਪਣੇ ਉਧਰ ਨੂੰ ਜਦੋਂ ਆਪਾਂ ਗੰਗਾ ਨਗਰ ਨੂੰ ਉਧਰ ਨੂੰ ਜਾਂਦੇ ਆ ਤੇ ਉਧਰ ਵੀ ਲਿਖਿਆ ਹੁੰਦਾ ਵੀ ਪੰਜਾਬ ਦਾ ਲਾਸਟ ਪੰਪ। ਇੱਥੇ ਇਹਨਾਂ ਨੇ ਲਿਖਿਆ, ਪਤਾ ਨਹੀਂ ਨਹੀਂ ਲਿਖਿਆ, ਯੂਪੀ ਦਾ ਲਾਸਟ ਪੰਪ। ਕਰਚ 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 ਤੇਰੀ ਵੀ ਕਮੈਂਟ ਕਰੋ। ਬਾਹਲਾ ਉਹ ਕਰਦਾ ਇਹਨੂੰ, ਬਹੁਤ ਟੋਕ ਰਹੇ ਆ ਸਵੇਰ ਦੇ ਵੀ ਕਰਚ ਕਰਚ। ਜਦੋਂ ਕੋਈ ਖਾਂਦਾ ਟੌਫੀ ਵੀ ਆਦੇ ਚਲਪ ਚਲਪ ਚਲਪ, ਟੌਫੀ ਦੀ ਵੀ ਐ ਆਵਾਜ਼ ਆਉਂਦੀ ਆ ਸਾਡੇ ਐਨ ਕੰਨਾਂ ਕੋਲੇ ਆ ਕੇ ਇਹ ਵਿਚਾਲੇ ਐ ਮੂੰਹ ਕਰਕੇ ਕਰਚ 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 ਐਂ ਕਰਦਾ ਰਹਿੰਦਾ।
5-10 ਮਿੰਟ ਲਈ ਆ ਛਾਂ ਜਿਹੜੀ ਦਿਖਦੀ ਆ, ਇਹ ਬਸ ਲੈ ਲਓ ਇਹਦੇ ਨਜ਼ਾਰੇ ਜਿਹੜੇ ਲੈਣੇ ਆ। ਫਿਰ ਉਸ ਤੋਂ ਬਾਅਦ ਚ 350 ਕਿਲੋਮੀਟਰ, 350 ਹੀ ਆ, ਹਾਂ 350 ਕਿਲੋਮੀਟਰ ਹਾਈਵੇ ਤੇ ਆਪਾਂ ਚੜ ਜਾਣਾ, ਜਿਹੜਾ 350 ਕਿਲੋਮੀਟਰ ਬਾਅਦ ਉਤਰਨਾ।
ਜਾ
ਉੱਤੇ ਕੋਈ ਦਰਖਤ ਨਹੀਂ, ਕੋਈ ਮੋੜ ਨਹੀਂ, ਕੁਛ ਨਹੀਂ। ਆਏ ਆਏ ਹਾਏ ਹਾਏ ਹਾਏ, ਇਹ ਜਿਹਾ ਕੁਛ ਵੀ ਹੈ ਨਹੀਂ ਉੱਤੇ।
ਤੇ ਉੱਥੇ ਬਾਹਲੀ ਧੁੱਪ ਲੱਗੂਗੀ।
ਤੇ ਉੱਥੇ ਬਾਈ ਸਿੱਧੀ ਧੁੱਪ ਆ, ਉਹਨੇ ਹੁਣ ਘੁੰਮਣਾ ਵੀ ਉਧਰ ਨੂੰ, ਇੱਧਰ ਨੂੰ ਮੂੰਹ ਹੋਣਾ ਉਹਦਾ ਸੂਰਜ ਵੱਲ ਨੂੰ। ਬਸ ਰਹਿ ਗਿਆ 5-7 ਕਿਲੋਮੀਟਰ ਹਾਈਵੇ ਤੇ ਚੜਨਾ ਹੁਣ ਆਪਾਂ, ਤੇ ਉਹ ਸਿੱਧਾ ਉਤਰਨਾ ਜਾ ਕੇ ਲਖਨਊ। ਆ ਜਾਓ, ਦਰਸ਼ਨ ਕਰਾਉਣੇ ਆ ਤੁਹਾਨੂੰ ਹਾਈਵੇ ਦੇ। ਇੱਧਰੋਂ ਚੜਨਾ ਆਪਾਂ ਇੱਥੋਂ। ਇਹ ਹੈਗਾ ਜੀ ਪ੍ਰਵੰਚਲ ਐਕਸਪ੍ਰੈਸ ਵੇ। ਵੇ ਮੁੰਡਿਆ ਵੇ, ਵੇ ਇੱਧਰ ਨੂੰ ਵੜ ਜਾ ਵੇ, ਇੱਧਰ ਨੂੰ ਵੜ ਜਾ ਵੇ। ਆਹ ਦੇ ਜੀ 340 ਕਿਲੋਮੀਟਰ ਆ ਜੀ ਇਹ, ਆਹ ਦੇ। ਲਓ ਜੀ ਆਪਾਂ ਚੜ ਗਏ ਹਾਈਵੇ ਤੇ। ਆਉਣ ਨਹੀਂ ਦਰਖਤ ਮਿਲਣਾ ਆਪਾਂ ਨੂੰ ਕੋਈ ਆਸੇ ਪਾਸੇ, ਵਾਂ ਹੀ ਮਿਲਣਾ ਜਿਵੇਂ ਆ ਹੈਗਾ। ਬਸ ਇੱਥੇ ਆਪਦਾ ਕਰੂਜ਼ ਲਾ ਕੇ ਬੈਠ ਜਾਓ। ਜਾਲੀਆਂ ਜੁਲੀਆਂ ਜੇ ਹੈਗੀਆਂ ਤਾਂ ਬਾਈ ਲਾ ਲਓ ਇੱਧਰ। ਧੁੱਪ ਹੈ ਤਾਂ ਇੱਧਰੋਂ ਸਾਈਡ ਤੇ ਆ ਸੂਰਜ, ਪਰ ਇਹ ਨਹੀਂ ਪਤਾ ਵੀ ਇਹਨੇ ਅੱਗੇ ਜਾ ਕੇ ਇੱਧਰ ਨੂੰ ਘੁੰਮਣਾ।
ਮੰਮਾ ਜੀ, ਤੁਹਾਡੇ ਨਾਲ ਇੱਥੇ ਸੱਟ ਵੱਜ ਗਈ।
ਓਏ ਹੋਏ, ਕਿੱਥੇ ਦਿਖਾ ਤਾਂ। 4:30 ਹੋਣ ਵਾਲੇ ਆ ਤੇ ਆਪਾਂ ਹੁਣ ਐਂਟਰ ਕੀਤੇ ਆ ਇਹਦੇ ਤੇ। ਤੇ ਆਪਾਂ ਦੇਖਾਂਗੇ ਕਿੰਨੇ ਵਜੇ ਇੱਥੋਂ ਨਿਕਲਦੇ ਆ। ਇੱਥੋਂ ਟੋਲ ਲੱਗਣਾ ਤੇ ਜਦੋਂ ਆਪਾਂ ਉਤਰਨਾ ਉੱਥੋਂ ਉਹਦੇ ਬਾਅਦ 'ਚ ਕੱਟੇ ਜਾਣੇ ਆ। ਉਹਦੇ ਕੱਟੇ ਗਏ ਸੀਗੇ 685 ਰੁਪਏ ਉਹਦੇ ਕੱਟੇ ਸੀਗੇ ਇੱਥੇ।
85।
ਤੇ ਹੁਣ ਉਧਰ ਨੂੰ ਜਾਂਦੇ ਹੋਏ ਵੀ ਸ਼ਾਇਦ ਮੈਨੂੰ ਲੱਗਦਾ ਸੇਮ ਹੀ ਹੋਣਗੇ, ਚਲੋ ਆਪਾਂ ਦੇਖ ਲਾਂਗੇ। ਵੈਸੇ ਆ ਰੇਟ ਲਿਖੇ ਹੋਏ ਆ ਇਹਨਾਂ ਨੇ 345 ਕੁਛ ਜੇ ਉਹ ਇਦਾਂ।
ਨਹੀਂ, 135 ਤਾਂ ਟੂ ਵੀਲਰ ਦੇ ਆ, ਜੇ ਕਿਸੇ ਨੇ ਮੋਟਰਸਾਈਕਲ ਵੀ ਇੱਥੋਂ ਕੱਢਣਾ।
ਅੱਛਾ, ਬਾਈਕ ਦਾ ਵੀ ਟੋਲ ਆ।
ਉਹਦਾ ਵੀ ਆ ਟੂ ਵੀਲਰ ਦਾ 135।
ਆਹ ਵਧੀਆ, ਉਹ ਜਿਵੇਂ ਵਿੱਚ ਪਤਾ ਨਹੀਂ ਕਿੱਥੇ ਇੱਕ ਹਾਈਵੇ ਆ ਆਪਣੇ ਇੰਡੀਆ 'ਚ ਹੀ ਆ, ਉਹ ਉੱਤੇ ਕਹਿੰਦੇ ਵੀ ਟੂ ਵੀਲਰ ਨਹੀਂ ਜਾ ਸਕਦਾ, ਉਹ ਤੇ ਜਾ ਸਕਦਾ ਹੋਊਗਾ, ਸੇਮ ਇਦਾਂ ਆਪਸ਼ਨ ਹੋਊਗੀ ਉੱਤੇ, ਉਹ ਤੇ ਟੋਲ ਦੇ ਕੇ ਜਾ ਸਕਦੇ ਆ।
ਔਰ ਟੋਲ ਦੇ ਕੇ
ਐਦਾਂ ਤਾਂ ਹੋ ਨਹੀਂ ਸਕਦਾ ਵੀ ਹਾਈਵੇ ਹੋਵੇ ਤੇ ਉੱਤੇ ਬਾਈਕ ਨਾ ਜਾ ਸਕੇ। ਜਿਹੜੇ ਵੱਡੇ ਬਾਈਕ ਨੇ ਜ਼ਿਆਦਾ ਸੀਸੀ ਵਾਲੇ, 800 ਸੀਸੀ, 1000 ਸੀਸੀ।
ਵੀ ਉਸ ਦਿਨ ਆਪਾਂ ਦੇਖਿਆ ਆਏ
ਹਾਂ, ਉਸ ਦਿਨ ਆ ਤੁਸੀਂ ਬਲੌਗ ਦੇਖਿਆ ਹੋਣਾ ਸ਼ਾਇਦ, ਉਹ ਚੈੱਕ ਦਾ ਸ਼ਾਟ ਆਇਆ ਹੋਵੇ, ਤੇ ਉਹ ਇੱਕ ਬਾਈਕਰ ਜਾ ਰਿਹਾ ਸੀਗਾ, ਉਹਦੇ ਕੋਲੇ BMW ਸੀਗਾ ਵੱਡਾ ਬਾਈਕ।
ਆਈ ਕੋਈ ਸੀ
ਹਾਂ, ਬਾਈਕਰ ਜਾ ਸਕਦੇ ਆ, ਬਟ ਟੋਲ ਲੱਗਣਾ ਉਹਦਾ ਵੀ।
ਦੇਣਾ ਟੋਲ ਦੇਣਾ।
ਇੱਕ ਵੀ ਗੱਡੀ ਨਹੀਂ ਇਹਦੇ ਤੇ ਮਿਲਦੀ ਦੂਰ ਦੂਰ ਤੱਕ। ਪਿੱਛੇ ਇੱਕ ਬੱਸ ਲੰਘੀ ਆ, ਉਹ ਬਹੁਤ ਪਿੱਛੇ ਛੱਡਿਆ ਸੀ, ਤੇ ਅੱਗੇ ਹਜੇ ਕੋਈ ਗੱਡੀ ਨਹੀਂ। ਤੇ ਮੌਸਮ ਪੂਰਾ ਘੈਂਟ। ਲਓ ਜੀ, ਮੈਂ ਤੁਹਾਨੂੰ ਕਿਹਾ ਸੀ ਵੀ ਜਦੋਂ ਜਦੋਂ ਮੀਂਹ ਆਊਗਾ ਆਪਾਂ ਉਦੋਂ ਉਦੋਂ ਹੀ ਬਲੌਗ ਬਣਾਉਣਾ। ਵਿੱਚ ਦੀ ਚਲੋ ਥੋੜਾ ਜਿਹਾ ਬਣਾਤਾ ਉਹਦਾ, ਮੀਂਹ ਫੇਰ ਆ ਗਿਆ ਬਾਈ।
ਵਲੌਗ ਬਣਾਉਣ ਲਈ।
ਔਰ ਅੱਜ ਤਾਂ ਮੀਂਹ ਆਪਾਂ ਲੈ ਕੇ ਹੀ ਆਵਾਂਗੇ ਯੂਪੀ ਤੱਕ, ਯੂਪੀ ਤੱਕ ਤਾਂ ਲੈ ਆਏ।
ਡੈਡੀ, ਆਪਾਂ ਬਸ ਰੋਡ ਤੇ ਲੈ ਕੇ ਆ ਸਕਦਾ, ਮੀਂਹ ਪੈਂਦਾ ਘਰੇ ਨਹੀਂ ਤੇ ਆ ਸਕਦਾ।
ਘਰੇ ਲੈ, ਘਰੇ ਸਾਰੇ ਕਿਤੇ ਆਊਗਾ
ਆਪਣੀ ਗੱਡੀ ਦੇ ਕੰਨੀ ਆ ਸਕਦਾ ਵਾ।
ਉਹ, ਸਾਰੇ ਕਿਤੇ ਆਊਗਾ, ਸਾਰੇ ਕਿਤੇ। ਹਾਂ, ਉਹਦੇ ਉੱਧਰ ਪਈ ਜਾਂਦਾ ਖੇਤਾਂ 'ਚ ਦੇਖ। ਆਹ ਦੇਖੋ ਬਾਈਕ ਵਾਲੇ ਵੀ ਜਾਂਦੇ ਆ ਉੱਪਰ ਦੀ। ਹੁਣ ਆਪਾਂ ਖੋਲ ਸਕਦੇ ਹਾਂ ਗਾਈਸ।
ਵੇ ਵਧੀਆ ਆ ਗਏ ਡੈਡੀ ਨੇ।
ਬਸ ਦੂਜਾ ਉਹ ਨਹੀਂ ਖੋਲਣਾ, ਫਿਰ ਮੀਂਹ ਵਿੱਚ ਆਜੂ। ਇਦਾਂ ਪੰਪ ਆਉਂਦੇ ਆ ਸਾਈਡ ਤੇ, ਪਿੱਛੇ ਲਿਖਿਆ ਹੁੰਦਾ, ਬੋਰਡ ਲੱਗੇ ਹੁੰਦੇ ਆ ਵੀ ਇੰਨੇ ਕਿਲੋਮੀਟਰ ਤੇ ਪੰਪ ਆਉਣਾ, ਤੇ ਉਹਨੂੰ ਆ ਜਿਵੇਂ ਕੱਟ ਦਿੱਤਾ ਹੋਇਆ ਇੱਥੇ ਪਿੱਛੇ, ਉਹਨੂੰ ਕੱਟ ਆ, ਉਸ ਤੋਂ ਬਿਨਾਂ ਕੋਈ ਕੱਟ ਨਹੀਂ ਹੈ। ਆਸੇ ਪਾਸੇ ਜਿਵੇਂ ਇਹਦੇ ਐ ਬਾਉਂਡਰੀ ਕੀਤੀ ਹੈ, ਇਹ ਤੋਂ ਪਿੱਛੇ ਹਟਵੀਂ ਖੇਤ ਦੇ ਵਿੱਚ 20-25 ਫੁੱਟ ਪਿੱਛੇ ਹਟਵੀਂ ਇੱਕ ਉਹ ਤਾਰ ਲਾਈ ਹੋਈ ਆ। ਜੇ ਅੱਗੇ ਰੋਕੇ ਨਾ, ਹਜੇ ਹੈਗਾ ਕਾਫੀ ਬਹੁਤ ਲੰਬਾ ਇਹ, ਅੱਗੇ ਜੇ ਕਿਤੇ ਰੋਕੇ ਤਾਂ ਤੁਹਾਨੂੰ ਦਿਖਾਉਣੇ ਆ ਤਾਰ।
ਇਹ ਤਾਂ ਕੋਈ ਉੱਪਰ ਦੀ ਲੰਘ ਜੂਗਾ ਡੈਡੀ। ਡੈਡੀ
ਉੱਪਰ ਦੀ ਨਹੀਂ ਲੰਘਦਾ ਪੁੱਤ, ਪਸ਼ੂ ਨਹੀਂ ਆ ਸਕਦਾ ਇੱਥੇ ਕੋਈ ਵੀ, ਕੋਈ ਜਾਨਵਰ ਨਹੀਂ ਆ ਸਕਦਾ ਇਹਦੇ ਤੇ। ਹਾਂ, ਇਹਨਾਂ ਨੇ ਉਹ ਪੂਰਾ ਬਗਲ ਕੇ ਪਿੱਛੇ ਤੱਕ ਤਾਰਾਂ ਲਾ ਕੇ ਵਿਚਾਲੇ ਆਪਦੇ ਬੂਟੇ ਲਾਤੇ,
ਅੰਦਰ ਬੂਟੇ ਲਾਏ ਆ, ਬਾਹਰ ਥੋੜੀ।
ਅੰਦਰ ਹੀ ਲਾਏ ਆ, ਬਾਹਰ ਉਹਨਾਂ ਨੇ ਆਪਦੀਆਂ ਤਾਰਾਂ ਲਾਤੀਆਂ, ਉਹ ਵੀ ਅੰਦਰ ਆ ਨਾ ਸਕੇ ਕੋਈ। ਉਹ ਸਾਹਮਣੇ ਕਾਲਾ ਕਾਲਾ ਜਿਹੜਾ ਥੱਲੇ ਨੂੰ ਤੁਸੀਂ ਲੱਗਿਆ ਉਵੇਂ ਦੇਖ ਰਹੇ ਹੋ, ਉਹ ਮੀਂਹ ਪੈ ਰਿਹਾ ਸਾਰਾ
ਮੈਂ ਦੂਰਬੀਨ ਨਾਲ ਦੇਖਦਾ।
ਥੱਲੇ, ਉਹ ਨਸਰਾਂ ਉਵੇਂ ਦਿਖ ਰਹੀਆਂ।
ਮੈਂ ਮੇਰੀ ਦੂਰਬੀਨ ਨਾਲ ਦੇਖਦਾ।
ਹਾਂਜੀ ਹਾਂਜੀ, ਤੁਸੀਂ ਦੂਰਬੀਨਾਂ ਦੇ। ਉਹ ਦੇਖੋ ਗਾਇਜ਼, ਉਹ ਪੈ ਰਹੀਆਂ ਸੂਰਜ ਦੀਆਂ ਕਿਰਨਾਂ, ਤੇ ਇੱਧਰ ਜਿਹੜਾ ਉਹ ਬਲੈਕ ਬਲੈਕ ਉਹ ਦਿਖ ਰਿਹਾ, ਉਹ ਮੀਂਹ ਪੈ ਰਿਹਾ।
ਡੈਡੀ, ਕੈਮਰੇ ਵਿੱਚ ਜਮਾ ਬੁਲਾਇਆ ਕਰਦਾ ਸਾਰਾ ਕੁਝ।
ਨਹੀਂ ਨਹੀਂ ਦਿਖਦਾ, ਸਾਰਾ ਕੁਝ ਦਿਖਦਾ।
ਮੈਂ ਵਿੱਚ
ਉਹ ਟੇਢੇ ਲੋਟਾਂ ਐ ਇੱਧਰ ਨੂੰ ਐਂ ਜੇ ਪੈ ਰਹੀਆਂ ਨਾ ਹਵਾ ਨਾਲ ਇੱਧਰ ਨੂੰ, ਹਾਂ ਐਂ ਦਿਖਦਾ ਹੁੰਦਾ ਮੀਂਹ ਪੈਂਦਾ।
ਹਵਾ ਨਾਲ ਘੁੰਮ ਘੁੰਮ। ਹਮ।
ਸ਼ਾਇਦ ਇੱਧਰ ਨੂੰ ਵੀ ਆ ਸਕਦਾ, ਨਹੀਂ ਸਾਈਡ ਤੇ ਆ। ਆਪਾਂ ਰੁਕੇ ਆ ਪ੍ਰੋਵਿੰਸ਼ੀਅਲ ਐਕਸਪ੍ਰੈਸ ਤੇ। ਇੱਧਰ ਖੜੀ ਆਪਣੀ ਲੂਨਾ। ਆਏ ਹਾਏ ਹਾਏ, ਇਹਦੇ ਤਾਂ ਪੈਸੇ ਨੱਚੀ ਜਾਓ ਵਿਚਾਲੇ ਖੜ ਕੇ, ਨਾ ਕੋਈ ਇੱਧਰੋਂ ਆਉਂਦਾ ਨਾ ਕੋਈ ਇੱਧਰੋਂ ਆਉਂਦਾ। ਪਰ ਗੱਡੀਆਂ ਤੇਜ਼ ਆਉਂਦੀਆਂ ਹੁੰਦੀਆਂ ਤੇ ਪਤਾ ਨਹੀਂ ਹੁੰਦਾ, ਇੱਕਦਮ ਹੀ ਆ ਜਾਂਦੀ ਆ। ਉਹ ਇਹ ਗੱਲ ਹੈਗੀ ਆ ਇਦਾਂ, ਰਵਾਜ ਨੂੰ ਪੈ ਗਿਆ ਜ਼ੋਰ, ਫਿਰ ਪ੍ਰੋਵਿੰਸ਼ੀਅਲ ਹਾਈਵੇ ਤੇ ਕਰਵਾਇਆ। ਤੇ ਇੱਧਰ ਉਹ ਜਿਹੜੇ ਤੁਰੇ ਜਾਂਦੇ ਆ, ਉਹ ਤੁਰੇ ਜਾਂਦੇ ਉਹ। ਇੱਕ ਮਿੰਟ ਹੁਣ ਬਹਿ ਕੇ ਦੱਸਦਾ, ਹਵਾ ਪੈਂਦੀ ਆ। ਇੱਧਰ ਉਹ ਜਿਹੜੇ ਤੁਰੇ ਤੁਰੇ ਜਾਂਦੇ ਸੀ, ਉਹ ਤੇ ਬੁੜੀ ਉਹ ਤੇ ਖੜ ਖੜ ਕੇ ਦੇਖੀ ਜਦੋਂ ਹੁਣ ਹੱਥ ਧੋਤੇ ਬਾਅਦ ਚ, ਉਹ ਬਾਈ ਉੱਥੇ ਖੜ ਖੜ ਕੇ ਦੇਖੀ ਆ ਹੋਇਆ ਐ। ਬਹੁਤ ਟਾਈਮ ਮੈਂ ਦੇਖਦੀ ਰਹੀ ਵੀ ਕੀ ਕਰਦੇ ਆ ਇਹ। ਮੈਂ ਫਿਰ ਹੁਣ ਮੈਨੂੰ ਟੂਣਾ ਕਰ ਰਹੇ ਸੀ, ਰਵਾਜ ਨੇ ਟੂਣਾ ਕੀਤਾ ਤੇ ਦੇਖ ਜਿਓ ਚੰਗਾ ਬਾਅਦ ਚ ਆ ਕੇ, ਜੇ ਤੁਸੀਂ ਦੇਖਣਾ ਤਾਂ ਦਿਖਾ ਦਿੰਦੇ। ਰਵਾਜ ਨੇ ਕੀਤਾ ਪ੍ਰੋਵਿੰਸ਼ੀਅਲ ਹਾਈਵੇ ਤੇ ਟੂਣਾ। ਕਿੱਡਾ ਵੱਡਾ ਟੂਣਾ ਕੀਤਾ ਓਏ, ਕਿੱਡਾ ਟੂਣਾ ਕੀਤਾ ਹੈਂ?
ਕਾਫੀ ਟਾਈਮ ਹੋ ਗਿਆ, ਬਸ ਇਦਾਂ ਹੀ ਜਾ ਰਹੇ ਹਾਂ ਆਪਾਂ। 172 ਕਿਲੋਮੀਟਰ ਰਹਿ ਗਿਆ। ਇਹ 340 ਸੀਗਾ ਹਨਾ ਜਿੱਥੋਂ ਆਪਾਂ ਐਂਟਰ ਕੀਤੇ ਸੀ, 4:30 ਐਂਟਰ ਕੀਤੇ ਸੀਗੇ ਤੇ ਹੁਣ 6 ਵੱਜ ਚੁੱਕੇ ਆ। ਹਜੇ 172 ਕਿਲੋਮੀਟਰ ਆ ਜੀ ਹੋਰ ਹਜੇ ਇਸੇ ਤਰ੍ਹਾਂ ਹੀ ਬਸ ਐਂ ਜਾਈ ਜਾਣਾ ਖਾਲੀ ਜਮਾਂ। ਆਹ ਬੜਾ ਘੈਂਟ ਰੋਡ ਆ ਯਾਰ। ਆਪਣੇ ਵੀ ਇੱਧਰ ਜਿਹੜਾ ਲੁਧਿਆਣੇ ਵਾਲੀ ਨਿਕਲ ਰਿਹਾ ਰੋਡ, ਉਹ ਜੰਮੂ ਕਟੜਾ, ਕਟੜਾ ਪਤਾ ਨਹੀਂ ਕਿਹੜਾ ਰੋਡ, ਉਹ ਵੀ ਮੈਨੂੰ ਲੱਗਦਾ ਵੀ ਇਦਾਂ ਹੀ ਹਾਈਵੇ ਨਿਕਲੂਗਾ ਉਹ। ਲਓ ਜੀ 7:30 ਹੋਣ ਵਾਲੇ ਹੋ ਗਏ ਤੇ ਆਪਾਂ ਸੇਮ ਉਸੇ ਰੋਡ ਤੇ ਹੀ ਆ ਜੀ ਹਜੇ। 4:30 ਵਜੇ ਦੇ ਐਂਟਰ ਕੀਤੇ ਹੋਏ ਆ ਇਹਦੇ ਤੇ। ਬਸ 50 ਕਿਲੋਮੀਟਰ ਰਹਿ ਗਿਆ ਹੁਣ। 50 ਕਿਲੋਮੀਟਰ ਬਾਅਦ ਆਪਾਂ ਲਖਨਊ ਪਹੁੰਚ ਜਾਣਾ। ਅੱਜ ਰਾਤ ਰੁਕਾਂਗੇ ਲਖਨਊ। ਕਹਿੰਦਾ ਰੋਡ ਇਦਾਂ ਲੱਗਦਾ ਜਿਵੇਂ ਲੜੀਆਂ ਲਾਈਆਂ ਹੁੰਦੀਆਂ ਰੋਡ ਤੇ, ਜਿਵੇਂ ਹੀ ਇਦਾਂ ਲੱਗਦਾ ਇਹ। ਇੱਕ ਮਿੰਟ, ਇਹ ਹੁਣ ਦੇਖੋ ਤੇਰੀ
ਵੱਜ ਗਈਆਂ ਲੜੀਆਂ।
ਲੜੀਆਂ ਵੱਧ ਘੱਟ ਜਾਂਦੀਆਂ ਕਦੇ ਕਦੇ। ਲਓ ਜੀ ਤੇਲ ਦੀ ਰੇਂਜ ਹੈਗੀ ਆ 64 63 ਕਿਲੋਮੀਟਰ ਰਹਿ ਗਿਆ ਸਾਰਾ ਹੀ। ਪੰਪ ਹਜੇ ਮੈਨੂੰ ਲੱਗਦਾ ਵੀ ਸ਼ਾਇਦ 20 ਕਿਲੋਮੀਟਰ ਅੱਗੇ ਹੋਊ, ਸ਼ਾਇਦ 15 ਕੁ ਹੋਊ, ਪਿੱਛੇ 24 ਲਿਖਿਆ ਹੋਇਆ ਸੀ। ਤੇ ਹੁਣ ਆਪਾਂ ਉਤਰ ਰਹੇ ਹਾਂ ਜੀ ਰੋਡ ਤੋਂ ਥੱਲੇ। 4:30 ਵਜੇ ਤੋਂ ਲੈ ਕੇ 7:45 ਵਜੇ ਤੱਕ ਲਾ ਲਓ ਟਾਈਮ ਕਿੰਨਾ ਹੋ ਗਿਆ ਆਪਾਂ ਨੂੰ ਰੋਡ ਦੇ ਉੱਤੇ। 4:30 ਤੋਂ 7:30 ਹੀ ਲਾ ਲਓ, 3 ਘੰਟੇ ਹੋ ਗਏ,
ਹੂੰ, 3 ਮਿੰਟ।
3 ਘੰਟੇ ਹੋ ਗਏ ਵੀ ਮਿੱਤਰੋ। ਚੱਕ ਰੁਕਣ ਨਹੀਂ ਦਿੰਦੇ ਇੱਥੇ। ਹੁਣ ਮੈਸੇਜ ਆਊਗਾ, ਵੈਸੇ ਤਾਂ 685 ਆਇਆ ਸੀ ਅੱਗੇ, ਹੁਣ ਦੇਖੋ ਕਿੰਨਾ ਆਉਂਦਾ। ਮੈਨੂੰ ਲੱਗਦਾ ਸ਼ਾਇਦ ਉਹ ਨਹੀਂ ਆਊਗਾ, ਜਿੰਨਾ ਵੀ ਆਇਆ ਮੈਂ ਦੱਸਦਾ ਇੱਕ ਮਿੰਟ ਤੁਹਾਨੂੰ ਕਿੰਨਾ ਆਊਗਾ, ਕਿੰਨਾ ਆਇਆ ਹੋਇਆ, ਕਿੰਨਾ ਆਇਆ ਹੋਊਗਾ। 685 ਰੁਪਏ ਕੱਟੇ ਗਏ ਆ ਜੀ, ਸੇਮ ਹੀ ਕੱਟੇ ਗਏ ਆ ਜਿਹੜੇ ਲਾਸਟ ਟਾਈਮ ਜਦੋਂ ਅਸੀਂ ਜਾਂਦੇ ਟਾਈਮ ਜਿੰਨੇ ਕੱਟੇ ਗਏ ਸੀਗੇ ਉਨੇ ਹੀ ਕੱਟੇ ਗਏ ਆ। ਦੇਖ ਲਓ ਟੋਲ ਖਤਮ ਹੋਣ ਤੋਂ ਬਾਅਦ ਵੀ ਇੰਨਾ ਰੋਡ ਇਹਨਾਂ ਨੇ ਐ ਬਣਾਇਆ ਹੋਇਆ, ਇਹ ਨਹੀਂ ਹੈਗਾ ਵੀ ਜਮਾਂ ਲਾਸਟ ਤੇ ਟੋਲ ਲਾਇਆ। 8-9 ਕਿਲੋਮੀਟਰ ਬਾਅਦ ਚਾਰ ਰੋਡ ਛੱਡਿਆ ਹੋਇਆ ਇਦਾਂ। ਇਹਦਾ ਵੀ ਟੋਲ ਤਾਂ ਵਿੱਚੇ ਲਿਆ ਹੋਣਾ ਇਹਨਾਂ ਨੇ।
ਤੁਸੀਂ ਨਾ ਐਵੇਂ ਕਹਿਣਾ ਸੀ ਬਈ ਹਨਾ ਹਨਾ ਤੇਰਾ ਹਨਾ ਭਾਈ ਹਨਾ ਨਾ ਤੂੰ ਐਵੇਂ
ਚੱਲ ਬਸ ਯਾਰ, ਹਨਾ ਕੀ ਹਨਾ ਨਾ ਹਨਾ ਨਾ ਹਨਾ ਨਾ ਹਨਾ।
ਐਵੇਂ ਦਾ ਤੇਲ ਪਾ ਕਿ ਮੈਂ ਨਾ ਪੂਰੇ ਦਿਨ ਤੇਲ ਭਰਿਆ ਰਹੇ।
ਉਹ ਪੂਰੇ ਦਿਨ ਭਰਿਆ ਰਹੂਗਾ, ਜੇ ਆਪਾਂ ਚਲਾਵਾਂਗੇ ਨਾ ਫਿਰ ਤਾਂ ਭਰਿਆ ਰਹੂ, ਫਿਰ ਤਾਂ ਚਾਹੇ ਸਾਲ ਕਢਾ ਲਾ।
ਜੇ ਹੁਣ ਸਵੇਰ ਤੋਂ ਲੈ ਕੇ ਆਪਾਂ ਤਾਂ ਉਤਰੇ ਹੀ ਨਹੀਂ ਇਹਦੇ ਚੋਂ। ਹਜੇ ਕਿਲੋਮੀਟਰ ਕਿੰਨੇ ਚੱਲੇ ਆ ਇਹ ਵੀ ਤੁਹਾਨੂੰ ਦੱਸਦੇ ਆ ਜਾ ਕੇ ਹਿਸਾਬ ਕਿਤਾਬ ਲਾ ਕੇ।
ਇਹ ਤੇ
ਲਓ ਜੀ, ਇੱਥੋਂ ਆਪਾਂ ਉਤਰਨਾ ਥੱਲੇ ਹੁਣ।
ਉਹ ਆ ਗਿਆ ਕੱਟ।
3.5 ਘੰਟੇ ਲੱਗ ਗਏ ਰੋਡ ਤੇ। ਆ ਗਿਆ 0 ਕਿਲੋਮੀਟਰਾਂ ਦੀ। ਇੱਥੇ ਇੱਥੇ ਤੱਕ।
ਆਈ ਆਈ ਥੇ ਤੱਕ।
ਹਾਂ।